ਦੋਸਤੋ, ਜੇ ਤੁਸੀਂ ਇਹ 7 ਗੱਲਾਂ ਸਮਝ ਲਈਆਂ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਅਮੀਰ ਬਣਨ ਤੋਂ ਰੋਕ ਨਹੀਂ ਸਕਦੀ। ਇਹ ਉਹ ਰਾਜ਼ ਹਨ ਜੋ ਸੰਤ ਜੀ ਨੇ ਸਿਰਫ ਆਪਣੇ ਸਭ ਤੋਂ ਨੇੜਲੇ ਚੇਲਿਆਂ ਨੂੰ ਦੱਸੇ ਸਨ, ਜੋ ਨਾ ਕਿਸੇ ਕਿਤਾਬ ਵਿੱਚ ਮਿਲਣਗੇ, ਨਾ ਕਿਸੇ ਗੁਰੂ ਕੋਲੋਂ ਸੁਣਨ ਨੂੰ। ਇਸ ਲਈ ਉਹ ਗੁਪਤ ਨੀਤੀਆਂ ਹਨ ਜੋ ਇੱਕ ਆਮ ਬਾਲਕ ਨੂੰ ਵੀ ਸਮਰਾਟ ਬਣਾ ਸਕਦੀਆਂ ਹਨ। ਹਰ ਇੱਕ ਰਾਜ ਮਨ ਦੀ ਉਹ ਤਿਜੋਰੀ ਖੋਲ੍ਹਦਾ ਹੈ ਜੋ ਸਿੱਧਾ ਪੈਸੇ, ਸਫਲਤਾ ਤੇ ਸਨਮਾਨ ਵੱਲ ਲੈ ਜਾਂਦਾ ਹੈ। ਵੀਡੀਓ ਦੇ ਹਰ ਇੱਕ ਪੁਆਇੰਟ ਨੂੰ ਧਿਆਨ ਨਾਲ ਸੁਣਨਾ, ਤਦ ਹੀ ਤੁਹਾਨੂੰ ਅਸਲ ਰਾਜ਼ ਸਮਝ ਆਉਣਗੇ। ਅਤੇ ਹਾਂ, ਵੀਡੀਓ ਦੇ ਅੰਤ ਵਿੱਚ ਮੈਂ ਤੁਹਾਨੂੰ ਇੱਕ ਐਸਾ ਬੋਨਸ ਪੁਆਇੰਟ ਦਿਆਂਗੀ ਜੋ ਕਿ ਜੇ ਤੁਸੀਂ ਸਮਝ ਲਿਆ ਤਾਂ ਪੈਸਾ ਆਪ ਤੁਰ ਕੇ ਤੁਹਾਡੇ ਕੋਲ ਆਵੇਗਾ। ਇਹ ਮੇਰਾ ਦਾਅਵਾ ਹੈ। ਤਾਂ ਆਓ ਦੋਸਤੋ, ਹੁਣ ਉਹਨਾਂ 7 ਰਾਜ਼ਾਂ ਦਾ ਪਰਦਾਫਾਸ਼ ਕਰੀਏ। ਅਤੇ ਦੋਸਤੋ, ਜੇ ਤੁਸੀਂ ਅਜੇ ਤੱਕ ਸਾਡਾ ਚੈਨਲ sachidaulat subscribe ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਅਗਲੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਰਾਜ਼ ਨੰਬਰ 1, ਪੈਸਾ ਹਮੇਸ਼ਾ ਅਕਲ ਦੇ ਪਿੱਛੇ ਚੱਲਦਾ ਹੈ, ਭਾਵਨਾ ਦੇ ਪਿੱਛੇ ਨਹੀਂ। ਸੰਤ ਜੀ ਕਹਿੰਦੇ ਸਨ, ਜੋ ਮਨ ਨਾਲ ਵਪਾਰ ਕਰਦਾ ਹੈ ਉਹ ਗਰੀਬ ਬਣਦਾ ਹੈ, ਜੋ ਅਕਲ ਨਾਲ ਫੈਸਲੇ ਕਰਦਾ ਹੈ ਉਹ ਸਮਰਾਟ ਬਣ ਜਾਂਦਾ ਹੈ। ਜੇਕਰ ਕੋਈ ਇਨਸਾਨ ਆਪਣੇ ਫੈਸਲੇ ਭਾਵਨਾਵਾਂ ਵਿੱਚ ਬਹਿ ਕੇ ਲੈਂਦਾ ਹੈ ਤਾਂ ਉਹ ਆਪਣੇ ਸੁਪਨਿਆਂ ਨੂੰ ਆਪ ਹੀ ਡੁਬੋ ਦਿੰਦਾ ਹੈ। ਅੱਜ ਦੇ ਸਮੇਂ ਵਿੱਚ ਲੋਕ ਸੋਸ਼ਲ ਮੀਡੀਆ ਤੇ ਕਿਸੇ ਹੋਰ ਦੀ ਲਗਜ਼ਰੀ ਲਾਈਫ ਦੇਖ ਕੇ ਖੁਦ ਵੀ EMI ਤੇ ਆਈਫੋਨ ਲੈ ਆਉਂਦੇ ਹਨ, ਪਰ ਫਿਰ ਪੂਰੇ ਮਹੀਨੇ ਤੰਗੀ ਝੇਲਣੀ ਪੈਂਦੀ ਹੈ। ਇਸ ਨੂੰ ਕਿਸਮਤ ਦੀ ਮਾਰ ਨਹੀਂ, ਸੋਚ ਦੀ ਗਲਤ ਦਿਸ਼ਾ ਕਹਿੰਦੇ ਹਨ। ਸੋ ਖਰਚ ਕਰਨ ਤੋਂ ਪਹਿਲਾਂ ਆਪਣੇ ਆਪ ਤੋਂ ਪੁੱਛੋ ਕਿ ਇਹ ਲੋੜ ਹੈ ਜਾਂ ਸਿਰਫ ਦਿਖਾਵਾ। ਪੈਸਾ ਭਾਵ 'ਚ ਨਹੀਂ, ਸੋਚ ਵਿੱਚ ਵੱਧਦਾ ਹੈ। ਸੰਤ ਜੀ ਕਹਿੰਦੇ ਸਨ, ਹਰ ਇੱਕ ਵਿਅਕਤੀ ਵਿੱਚ ਇੱਕ ਵਪਾਰੀ ਹੁੰਦਾ ਹੈ, ਪਰ ਸਿਰਫ ਉਹੀ ਕਾਮਯਾਬ ਹੁੰਦਾ ਹੈ ਜੋ ਸਮੇਂ ਤੇ ਆਪਣੇ ਅੰਦਰ ਦੇ ਵਪਾਰੀ ਨੂੰ ਪਛਾਣ ਲੈਂਦਾ ਹੈ। ਬਹੁਤ ਸਾਰੇ ਲੋਕ ਕੋਈ ਨਾ ਕੋਈ ਯੋਗਤਾ ਹੁੰਦੀ ਹੈ ਉਹਨਾਂ ਦੇ ਵਿੱਚ, ਕੋਈ ਚੰਗਾ ਬੋਲਦਾ ਹੈ, ਕੋਈ ਚੰਗਾ ਲਿਖਦਾ ਹੈ, ਕੋਈ ਪਬਲਿਕ ਸਪੀਕਿੰਗ ਕਰ ਸਕਦਾ ਹੈ, ਪਰ ਉਹ ਇਸ ਨੂੰ ਨੌਕਰੀ ਤੱਕ ਹੀ ਸੀਮਤ ਰੱਖਦੇ ਹਨ। ਸੱਚਾਈ ਇਹ ਹੈ ਕਿ ਜੇ ਤੁਸੀਂ ਆਪਣੀ ਸਕਿੱਲ ਯਾਨੀ ਕਿ ਆਪਣੇ ਹੁਨਰ ਨੂੰ ਵੇਚਣ ਦੀ ਕਲਾ ਸਿੱਖ ਗਏ ਤਾਂ ਕਰੋੜਾਂ ਕਮਾ ਸਕਦੇ ਹੋ। ਸੋ ਅੱਜ ਹੀ ਕਾਗਜ਼ ਤੇ ਲਿਖੋ ਕਿ ਮੇਰੇ ਅੰਦਰ ਇਹੋ ਜਿਹੀ ਕਿਹੜੀ ਸਕਿੱਲ ਹੈ ਜਿਸ ਨੂੰ ਸਿੱਖ ਕੇ ਜਾਂ ਤਾਂ ਵੇਚ ਕੇ ਮੈਂ ਪੈਸਾ ਬਣਾ ਸਕਦਾ ਹਾਂ। ਇਹ ਸਵਾਲ ਤੁਹਾਡੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਬਣ ਸਕਦਾ ਸੀ। ਤੇ ਇਹ ਹੈ ਰਾਜ ਨੰਬਰ 2। ਹੁਣ ਆਪਾਂ ਗੱਲ ਕਰਾਂਗੇ ਰਾਜ ਨੰਬਰ 3 ਦੀ। ਤੁਸੀਂ ਕਿਸ ਨਾਲ ਉੱਠਦੇ ਬੈਠਦੇ ਹੋ, ਇਹੀ ਤੁਹਾਡੀ ਆਮਦਨ ਤੈਅ ਕਰਦਾ ਹੈ। ਸੰਤ ਜੀ ਕਹਿੰਦੇ ਸਨ, ਮੂਰਖ ਦੀ ਸੰਗਤ ਅਕਲਮੰਦ ਨੂੰ ਵੀ ਬਰਬਾਦ ਕਰ ਦਿੰਦੀ ਹੈ। ਜੇ ਤੁਸੀਂ ਐਸੇ 4 ਦੋਸਤਾਂ ਵਿੱਚ ਹੋ ਜੋ ਸਿਰਫ ਨੈਟਫਲਿਕਸ, ਮੌਜ ਮਸਤੀ ਤੇ EMI ਦੀਆਂ ਹੀ ਗੱਲਾਂ ਕਰਦੇ ਹਨ, ਤਾਂ ਤੁਸੀਂ ਕਿਸੇ ਵੀ ਵਿਸ਼ੇਸ਼ ਨਵਾਂ ਕੰਮ ਜਾਂ ਚੰਗੇ ਫੈਸਲੇ ਨਹੀਂ ਕਰ ਸਕਦੇ।
ਤਾਂ ਤੁਸੀਂ ਕਦੇ ਵੀ ਨਿਵੇਸ਼, ਨਵਾਂ ਕੰਮ ਜਾਂ ਚੰਗਾ ਫੈਸਲਾ ਨਾ ਕਰੋਗੇ ਜੇ ਤੁਹਾਡੀ ਸੰਗਤ ਵਿੱਚ ਐਸੇ ਲੋਕ ਹੋਣਗੇ। ਸੋ ਪੈਸੇ ਦੀ ਯੋਜਨਾ ਬਣਾਉਂਦੇ, ਸਿੱਖਦੇ ਅਤੇ ਅੱਗੇ ਵਧਦੇ ਹਨ ਤਾਂ ਉਹ ਤੁਹਾਡੀ ਸੋਚ ਨੂੰ ਵੀ ਉਚਾਈਆਂ ਤੇ ਲੈ ਕੇ ਜਾਂਦੇ ਹਨ। ਸੋ ਜਿਸ ਨਾਲ ਤੁਸੀਂ ਖਾਣਾ ਖਾਂਦੇ ਹੋ, ਉਹ ਤੁਹਾਡੇ ਭਾਗ ਨੂੰ ਵੀ ਖਾਂਦਾ ਹੈ। ਸਿਰਫ ਪੈਸਾ ਕਮਾਉਣ ਦੀ ਨਹੀਂ, ਉੱਚ ਸੋਚ ਵਾਲੀ ਸੰਗਤ ਦੀ ਵੀ ਖੋਜ ਕਰੋ। ਸੋ ਅੱਜ ਤੋਂ ਐਸੇ ਤਿੰਨ ਲੋਕਾਂ ਨਾਲ ਸੰਗਤ ਵਧਾਓ ਜੋ ਮਿਹਨਤੀ ਹਨ, ਸਿੱਖਣ ਵਾਲੇ ਹਨ ਤੇ ਗਰੋਥ ਮਾਈਂਡਸੈਟ ਵਾਲੇ ਹਨ। ਫਿਰ ਦੇਖਣਾ, ਪੈਸਾ ਆਪਣੇ ਆਪ ਉੱਗਣ ਲੱਗੇਗਾ। ਰਾਜ ਨੰਬਰ 4, ਜੋ ਚੀਜ਼ ਮੁਫਤ ਮਿਲਦੀ ਹੈ, ਉਹ ਸਭ ਤੋਂ ਮਹਿੰਗੀ ਹੁੰਦੀ ਹੈ। ਸੰਤ ਜੀ ਕਹਿੰਦੇ ਸਨ, ਜੋ ਚੀਜ਼ ਮੁਫਤ ਮਿਲਦੀ ਹੈ, ਉਹ ਤੁਹਾਡੀ ਅਕਲ ਨੂੰ ਵੀ ਮੁੱਲ ਰਹਿਤ ਕਰ ਦਿੰਦੀ ਹੈ। ਅਰਥ ਇਹ ਹੈ ਕਿ ਜਦੋਂ ਵੀ ਕੋਈ ਚੀਜ਼ ਬਿਨਾਂ ਮਿਹਨਤ, ਬਿਨਾਂ ਕੀਮਤ ਅਤੇ ਬਿਨਾਂ ਕਮਿਟਮੈਂਟ ਦੇ ਮਿਲਦੀ ਹੈ, ਤਾਂ ਇਨਸਾਨ ਉਸ ਨੂੰ ਹਲਕਾ ਲੈਣ ਲੱਗ ਜਾਂਦਾ ਹੈ ਅਤੇ ਆਹਿਸਤਾ ਆਹਿਸਤਾ ਉਸ ਦੀ ਸੋਚ ਵੀ ਹਲਕੀ ਹੋ ਜਾਂਦੀ ਹੈ। ਅੱਜ ਦੇ ਦੌਰ ਵਿੱਚ ਦੇਖੋ, ਲੋਕ ਹਰ ਚੀਜ਼ ਮੁਫਤ ਵਿੱਚ ਲੱਭਦੇ ਹਨ। ਮੁਫਤ YouTube tutorials, ਮੁਫਤ ਸਟਾਕ ਟਿਪਸ, ਮੁਫਤ ਬਿਜ਼ਨਸ ਆਈਡੀਆਜ਼, ਮੁਫਤ ਰੀਲਸ 'ਚ ਸ਼ਾਰਟਕਟ। ਪਰ ਇਹਨਾਂ ਚੀਜ਼ਾਂ ਦੀ ਸਭ ਤੋਂ ਵੱਡੀ ਲਾਗਤ ਸਮਾਂ ਹੁੰਦੀ ਹੈ, ਕਿਉਂਕਿ ਜਾਂ ਤਾਂ ਇਹ ਅਧੂਰੀ ਹੁੰਦੀਆਂ ਹਨ ਜਾਂ ਭਟਕਾਉਂਦੀਆਂ ਹਨ। ਸੰਤ ਜੀ ਕਹਿੰਦੇ ਸਨ, ਜਿਸ ਨੇ ਬਿਨਾਂ ਕੀਮਤ ਦੇ ਗਿਆਨ ਲਿਆ, ਉਸ ਨੇ ਆਪਣੇ ਭਵਿੱਖ ਦੀ ਕੀਮਤ ਗਿਰਵੀ ਰੱਖ ਦਿੱਤੀ। ਰਾਜ ਨੰਬਰ 5, ਆਪਣੇ ਪੈਸਿਆਂ ਦੀ ਰੱਖਿਆ ਕਰਨੀ ਕਮਾਉਣ ਨਾਲੋਂ ਵੱਡਾ ਹੁਨਰ ਹੈ। ਬੁੱਧ ਕਹਿੰਦੇ ਸਨ, ਆਪਣੇ ਧਨ ਨੂੰ ਇਸ ਤਰ੍ਹਾਂ ਸੰਭਾਲੋ ਜਿਵੇਂ ਉਹ ਤੁਹਾਡਾ ਸਭ ਤੋਂ ਵੱਡਾ ਰਾਜ ਹੋਵੇ। ਇਹ ਗੱਲ ਸਿਰਫ ਪੈਸਾ ਛਪਾਉਣ ਦੀ ਨਹੀਂ, ਸਮਝਦਾਰੀ ਨਾਲ ਚੁੱਪਚਾਪ ਉਸ ਨੂੰ ਸੰਭਾਲਣ ਦੀ ਹੈ, ਕਿਉਂਕਿ ਜਦ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਤੁਹਾਡੇ ਕੋਲ ਪੈਸਾ ਹੈ, ਤਾਂ ਉਹਨਾਂ ਦੀ ਪਹਿਲੀ ਕੋਸ਼ਿਸ਼ ਹੁੰਦੀ ਹੈ ਕਿ ਤੁਸੀਂ ਉਹਨਾਂ ਨੂੰ ਦੇ ਦਿਓ। ਸੋ ਮੁਸ਼ਕਿਲ ਘੜੀ ਲਈ ਪੈਸਾ ਸੰਭਾਲ ਕੇ ਰੱਖੋ। ਹਰ ਮਹੀਨੇ ਦੀ ਇਨਕਮ ਵਿੱਚੋਂ ਪਹਿਲਾਂ 20% ਸਿਰਫ ਆਪਣੇ ਲਈ ਬਚਾਓ। ਪੈਸਾ ਦਿਖਾਉਣ ਲਈ ਨਹੀਂ, ਭਵਿੱਖ ਬਣਾਉਣ ਲਈ ਹੁੰਦਾ ਹੈ। ਰਾਜ ਨੰਬਰ 6, ਪੈਸਾ ਉੱਥੇ ਜਾਂਦਾ ਹੈ ਜਿੱਥੇ ਵਿਵਸਥਾ ਹੁੰਦੀ ਹੈ, ਭੱਜ ਜਾਂਦਾ ਹੈ ਜਿੱਥੇ ਅਣਗਲ ਹੋਵੇ। ਸੰਤ ਜੀ ਕਹਿੰਦੇ ਸਨ, ਜਿੱਥੇ ਅਨੁਸ਼ਾਸਨ ਨਹੀਂ, ਉੱਥੇ ਲਕਸ਼ਮੀ ਕਦੇ ਨਹੀਂ ਠਹਿਰਦੀ। ਅੱਜ ਲੋਕ ਕਮਾਉਂਦੇ ਤਾਂ ਨੇ, ਪਰ ਨਾ ਰੂਟੀਨ ਹੈ, ਨਾ ਖਰਚ ਦਾ ਰਿਕਾਰਡ। ਮਹੀਨੇ ਦੇ ਅਖੀਰ ਵਿੱਚ ਕਹਿੰਦੇ, ਪਤਾ ਨਹੀਂ ਪੈਸਾ ਕਿੱਥੇ ਚਲਾ ਗਿਆ। ਸਮੱਸਿਆ ਪੈਸਿਆਂ ਦੀ ਨਹੀਂ, ਵਿਉਂਤ ਦੀ ਹੈ। ਸੋ ਆਪਣਾ ਇੱਕ ਵੈਲਥ ਟਰੈਕਰ ਬਣਾਓ। ਹਰ ਮਹੀਨੇ ਦੀ ਇਨਕਮ, ਬਚਤ ਤੇ ਖਰਚ ਲਿਖੋ। 3 ਮਹੀਨੇ ਬਾਅਦ ਤੁਸੀਂ ਖੁਦ ਵੇਖੋਗੇ, ਪੈਸਾ ਹੁਣ ਭੱਜ ਨਹੀਂ ਰਿਹਾ, ਤੁਹਾਡੇ ਵੱਲ ਖਿੱਚਿਆ ਚਲਾ ਆ ਰਿਹਾ ਹੈ। ਰਾਜ ਨੰਬਰ 7, ਆਪਣੀਆਂ ਯੋਜਨਾਵਾਂ ਕਿਸੇ ਨੂੰ ਵੀ ਨਾ ਦੱਸੋ ਜਦ ਤੱਕ ਉਹ ਪੂਰੀ ਨਾ ਹੋ ਜਾਣ। ਸੰਤ ਜੀ ਕਹਿੰਦੇ ਸਨ, ਆਪਣੇ ਇਰਾਦਿਆਂ ਨੂੰ GupRakho ਜਦ ਤੱਕ ਉਹ ਸਫਲਤਾ ਵਿੱਚ ਨਾ ਬਦਲ ਜਾਣ।
ਅੱਜ ਦੇ ਲੋਕ ਕਿਸੇ ਵੀ ਆਈਡੀਆ ਦੀ ਸੋਚ ਆਉਣ ਤੇ ਤੁਰੰਤ ਦੋਸਤਾਂ ਜਾਂ ਸੋਸ਼ਲ ਮੀਡੀਆ ਤੇ ਦੱਸ ਦਿੰਦੇ ਹਨ, ਮੈਂ ਇਹ ਕਾਰੋਬਾਰ ਕਰਨ ਲੱਗਾ ਹਾਂ, ਮੈਂ ਇਹ ਸਿੱਖਣ ਲੱਗਾ ਹਾਂ, ਮੈਂ ਇਹ ਕੋਰਸ ਕਰਨ ਲੱਗਾ ਹਾਂ, ਤੇ ਫਿਰ ਜਾਂ ਤਾਂ ਲੋਕਾਂ ਨੂੰ ਉਹਨਾਂ ਨੂੰ ਹੌਲਾ ਕਰ ਦਿੰਦੇ ਹਨ ਜਾਂ ਉਹਨਾਂ ਦਾ ਆਈਡੀਆ ਕਾਪੀ ਕਰ ਲੈਂਦੇ ਹਨ। ਸੋਚੋ ਘੱਟ, ਕਰਕੇ ਵਿਖਾਓ ਜ਼ਿਆਦਾ। ਜਦੋਂ ਨਤੀਜੇ ਆਉਣਗੇ, ਦੁਨੀਆ ਖੁਦ ਪੁੱਛੇਗੀ, ਤੂੰ ਇਹ ਕਿਵੇਂ ਕਰ ਲਿਆ? ਸੋ ਪੈਸਾ ਨਹੀਂ, ਇੱਕ ਸਿਸਟਮ ਬਣਾਓ ਜੋ ਪੈਸਾ ਮੁੜ-ਮੁੜ ਲਿਆਉਂਦਾ ਰਹੇ। ਸੰਤ ਜੀ ਕਹਿੰਦੇ ਸਨ, ਜੋ ਸਿਰਫ ਪੈਸਾ ਚਾਹੁੰਦਾ ਹੈ ਉਹ ਇੱਕ ਵਾਰੀ ਅਮੀਰ ਹੁੰਦਾ ਹੈ, ਪਰ ਜੋ ਧਨ ਦਾ ਸਰੋਤ ਚਾਹੁੰਦਾ ਹੈ ਉਹ ਪੀੜ੍ਹੀਆਂ ਤੱਕ ਅਮੀਰ ਰਹਿੰਦਾ ਹੈ। ਸੋ ਐਸਾ ਸਕਿੱਲ ਜੋ ਦੁਬਾਰਾ ਦੁਬਾਰਾ ਕਮਾਈ ਕਰੇ, ਐਸਾ ਹੈਬਿਟ ਜੋ ਕੰਸਿਸਟੈਂਟ ਗਰੋਥ ਦੇਵੇ, ਐਸਾ ਕੰਟੈਂਟ, ਕੋਰਸ ਜਾਂ ਪ੍ਰੋਡਕਟ ਜੋ ਇੱਕ ਵਾਰੀ ਬਣੇ ਤੇ ਮੁੜ-ਮੁੜ ਆਮਦਨ ਲਿਆਉਂਦਾ ਰਹੇ। ਉਦਾਹਰਣ, ਇੱਕ ਟੀਚਰ ਜਿਸ ਨੇ ਆਪਣਾ ਕੋਰਸ ਬਣਾਇਆ, ਹਰ ਮਹੀਨੇ ਆਮਦਨ। ਇੱਕ ਕ੍ਰੀਏਟਰ ਜਿਸ ਦਾ ਵੀਡੀਓ ਮੁੜ-ਮੁੜ ਦੇਖਿਆ ਜਾਂਦਾ ਹੈ, ਰਿਪੀਟ ਇਨਕਮ। ਇੱਕ ਇਨਵੈਸਟਰ ਜਿਸ ਦਾ ਪੈਸਾ ਇੰਟਰਸਟ ਦੇ ਰਿਹਾ ਹੈ, ਪੈਸਿਵ ਇਨਕਮ। ਸੋ ਆਪਣੇ ਆਪ ਨੂੰ ਅੱਜ ਇਹ ਸਵਾਲ ਪੁੱਛੋ, ਮੈਂ ਐਸਾ ਕਿਹੜਾ ਸਿਸਟਮ ਖੜ੍ਹਾ ਕਰ ਸਕਦਾ ਹਾਂ ਜੋ ਮੇਰੇ ਬਿਨਾਂ ਵੀ ਪੈਸਾ ਲਿਆਉਂਦਾ ਰਹੇ? ਕਿਉਂਕਿ ਸੰਤ ਜੀ ਦਾ ਆਖਰੀ ਮੰਤਰ ਸੀ, ਜੋ ਵਿਉਂਤ ਬਣਾਉਂਦਾ ਹੈ ਉਹ ਸਮਰਾਟ ਬਣਦਾ ਹੈ। ਜੇ ਤੁਸੀਂ ਧਿਆਨ ਨਾਲ ਇਹ 7 ਗੁਪਤ ਰਾਜ ਅਤੇ ਉਹ ਬੋਨਸ ਪੁਆਇੰਟ ਸਮਝ ਲਏ ਹਨ, ਤਾਂ ਹੁਣ ਤੁਹਾਨੂੰ ਪੈਸਿਆਂ ਦੇ ਪਿੱਛੇ ਭੱਜਣ ਦੀ ਲੋੜ ਨਹੀਂ, ਪੈਸਾ ਆਪ ਤੁਹਾਡੇ ਕੋਲ ਆਉਣ ਲੱਗੇਗਾ। ਸੋ ਦੋਸਤੋ, ਇਹ 7 ਨਿਯਮ ਸਿਰਫ ਸੁਣਨ ਲਈ ਨਹੀਂ, ਇਹ ਜ਼ਿੰਦਗੀ ਵਿੱਚ ਲਾਗੂ ਕਰਨ ਲਈ ਹਨ। ਜੇ ਅੱਜ ਦੀਆਂ ਇਹ ਗੱਲਾਂ ਤੁਹਾਡੇ ਦਿਲ ਨੂੰ ਲੱਗੀਆਂ ਹਨ ਤਾਂ ਤੁਹਾਡਾ ਅਮੀਰੀ ਵਿੱਚ ਹੁਣ ਸਿਰਫ ਸਮੇਂ ਦੀ ਦੇਰੀ ਹੈ, ਬਾਕੀ ਤੁਸੀਂ ਤਿਆਰ ਹੋ। ਐਸੀਆਂ ਹੋਰ ਵੀਡੀਓਜ਼ ਦੇ ਲਈ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।